ਲੇਖਕ ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਛੇਵਾਂ। ਜਿੱਤ ਦੀ ਖੁਸ਼ੀ ਵਿੱਚ ਰੂਪਮਤੀ ਸ਼ਹਿਰੋਂ ਬਾਹਰ ਸੁਲਤਾਨ ਦੇ ਸੁਆਗਤ ਲਈ ਨਿਕਲ ਆਈ। ਫ਼ਤਿਹ ਦੀ ਖ਼ਬਰ ਦਾਨਾ ਲੈ ਕੇ ਆਇਆ ਸੀ। ਕੁੰਵਰ ਰਾਣੀ ਦਾ ਲੂੰ-ਲੂੰ ਖੁਸ਼ੀ ਵਿੱਚ ਮਹਿਕ ਉੱਠਿਆ। ਉਸ ਤੋਂ ਆਪਣੀ ਧੜਕਣ ਸੰਭਾਲੀ ਨਹੀਂ ਜਾ ਰਹੀ ਸੀ। ਕਿਸੇ ਤਰ੍ਹਾਂ ਦੀ ਲੱਜਾ ਉਸ ਪਰ੍ਹਾਂ ਵਗਾਹ ਮਾਰੀ। ਭਾਵੇਂ ਕਈ ਦਰਬਾਰੀਆਂ ਉਸ ਦੇ ਇਸ ਵਿਹਾਰ ਨੂੰ ਨੱਕ ਵੱਟਿਆ ਅਤੇ ਮਨ ਹੀ ਮਨ ਵਿੱਚ ਘੁਸਰ-ਮੁਸਰ ਵੀ ਹੋਈ। ਪਰ ਉਹ ਆਰਤੀ ਵਾਲੀ ਥਾਲੀ ਚੁੱਕੀ ਜੇਤੂ ਸੂਰਮੇ ਦਾ ਆਦਰ-ਸਤਿਕਾਰ ਕਰਨ ਲਈ ਇੱਕ ਪਿੱਪਲੀ ਹੇਠਾਂ ਇੰਤਜ਼ਾਰ ਕਰਨ ਲੱਗੀ। ਉਸ ਦੀ ਸਹੇਲੀ ਸੁਮਿਤਰਾ ਫੁੱਲਾਂ ਦੇ ਹਾਰ ਸੰਭਾਲੀ ਬਰਾਬਰ ਖਲੋਤੀ ਸੀ। ਸਾਰਾ ਦਰਬਾਰ ਅਤੇ ਪਤਵੰਤੇ ਸ਼ਹਿਰੀ ਖੁਸ਼ੀ ਦੇ ਜੈਕਾਰੇ ਮਾਰਦੇ ਨਾਲ ਆਏ ਸਨ। ਉਹ ਸਾਰੇ ਆਪਣੀ ਬੰਦ ਖਲਾਸ ਉੱਤੇ ਪ੍ਰਸੰਨ ਸਨ, ਪਰ ਮੂਰਤੀ ਨਰੈਣ ਸੋਚਾਂ ਵਿੱਚ ਗੰਭੀਰ ਉਤਰਿਆ ਹੋਇਆ ਸੀ। ਰੂਪਮਤੀ ਦੀ ਖੁਸ਼ੀ ਅਤੇ ਬੇਕਰਾਰੀ ਵੇਖਣ ਵਾਲੀ ਸੀ। ਉਸ ਨੂੰ ਅਸਲੋਂ ਹੀ ਭੁੱਲ ਗਿਆ ਸੀ ਕਿ ਮੈਂ ਬਾਲ ਵਿਧਵਾ ਹਾਂ, ਉਹ ਸੋਚ ਰਹੀ ਸੀ। ਆਖ਼ਰ ਇੱਕ ਸ਼ੇਰ ਮਰਦ ਤਾਂ ਉੱਠਿਆ, ਜਿਸ ਲਹੂ ਲੜਾਈ ਵਿੱਚੋਂ ਲੰਘ ਕੇ ਆਪਣਾ ਬਚਨ ਪੂਰਾ ਕੀਤਾ। ਕਿਸੇ ਲਈ ਕੌਣ ਸਿਰ ਧੜ ਦੀ ਲਾਉਂਦਾ ਏ? ਮੈਂ ਇਸ ਸੂਰਮੇ ਦਾ ਪੂਰੇ ਦਿਲੋਂ ਨਾਲ ਸੁਆਗਤ ਕਰਾਂਗੀ। ਮੈਨੂੰ ਕਿਸੇ ਦੀ ਪਰਵਾਹ ਨਹੀਂ। ਗੁਰੂਦੇਵ ਦੀ ਅਸ਼ੀਰਵਾਦ ਜੋ ਪ੍ਰਾਪਤ ਹੈ। ਹਿੰਦੂ ਔਰਤਾਂ ਨੂੰ ਉਹਨਾਂ ਦੇ ਲੱਜਾ ਵਿਵਹਾਰ ਨੇ ਕਮਜ਼ੋਰ ਕਰ ਮਾਰਿਆ ਹੈ। ਚਾਹੀਦਾ ਤਾਂ ਇਹ ਸੀ ਕਿ ਮੈਂ ਆਪ ਬਾਜ਼ ਬਹਾਦਰ ਦੇ ਬਰਾਬਰ ਹੋ ਕੇ ਝੂਝਦੀ, ਪਰ ਉਸ ਸੱਚਮੁੱਚ ਬਹਾਦਰ ਸੂਰਮਿਆਂ ਵਾਲੀ ਗੱਲ ਕੀਤੀ ਏ। ਦੱਖਣੀਆਂ ਦੀ ਸੱਟ ਸਾਡੇ ਗਲੋਂ ਲਾਹ ਕੇ ਸਾਨੂੰ ਮੁਕਤੀ ਦਿੱਤੀ ਹੈ। ਅਸੀਂ ਉਸ ਦੀ ਮਿਹਰਬਾਨੀ, ਮਿੱਤਰਤਾ ਦਾ ਅਹਿਸਾਨ ਕਦੇ ਨਹੀਂ ਭੁੱਲਾਂਗੇ। ਉਹ ਕਿੰਨਾ ਹੀ ਕੁਝ ਸੁਲਤਾਨ ਤੇ ਰਿਆਸਤ ਬਾਰੇ ਸੋਚਦੀ ਰਹੀ, ਪਰ ਲੋਕਾਂ ਦਾ ਰੌਲਾ ਉੱਠ ਪਿਆ, "ਸੁਲਤਾਨ ਆ ਰਿਹਾ ਹੈ, ਸੁਲਤਾਨ ਆ ਰਿਹਾ ਹੈ।" ਆਵਾਜ਼ਾਂ ਲੰਬੇ ਸ਼ੋਰ ਵਿੱਚ ਡੁੱਬ ਜਾਂਦੀਆਂ ਰਹੀਆਂ। ਢੋਲ ਤੇ ਨਗਾਰੇ ਗੜਗੱਜਾਂ ਪਾ ਰਹੇ ਸਨ। ਫ਼ਤਿਹ ਦੇ ਸਾਜ਼ ਉੱਚੀਆਂ ਸੁਰਾਂ ਵਿੱਚ ਕਿਲਕਾਰ ਰਹੇ ਸਨ। ਖੁਸ਼ੀ ਦੀ ਲਹਿਰ ਨੇ ਸਭ ਨੂੰ ਝਲੂਣ ਸੁੱਟਿਆ ਸੀ। ਜਿਵੇਂ-ਜਿਵੇਂ ਸੁਲਤਾਨ ਦਾ ਬੱਗਾ ਘੋੜਾ ਨੇੜੇ ਪਹੁੰਚ ਰਿਹਾ ਸੀ, ਰੂਪਮਤੀ ਨੂੰ ਆਪਾ ਸੰਭਾਲਣਾ ਔਖਾ ਹੋ ਰਿਹਾ ਸੀ। ਸੰਜੋਅ ਵਿੱਚ ਮੜ੍ਹਿਆ ਬਾਜ਼ ਬਹਾਦਰ ਜਦੋਂ ਆਪਣੇ ਫੌਜਦਾਰਾਂ ਨਾਲ ਹੋਰ ਨੇੜੇ ਆਇਆ, ਕੁੰਵਰ ਰਾਣੀ ਪਿੱਪਲ ਹੇਠੋਂ ਨਿਕਲ ਕੇ ਅਗਾਂਹ ਵਧੀ। ਦਰਬਾਰੀ ਪਰਿਵਾਰ ਵੀ ਉਸ ਦੀ ਪੈਰਵੀ ਵਿੱਚ ਹਿੱਲ ਤੁਰਿਆ।
ਥਾਲੀ ਚੁੱਕੀ ਆ ਰਹੀ ਰੂਪਮਤੀ ਨੂੰ ਵੇਖ ਕੇ ਸੁਲਤਾਨ ਝੱਟ ਘੋੜੇ ਤੋਂ ਲਹਿ ਪਿਆ। ਦਰਬਾਰੀਆਂ ਨਾਅਰਾ ਚੁੱਕ ਲਿਆ, "ਸੁਲਤਾਨ ਬਾਜ਼ ਬਹਾਦਰ ਦੀ ਜੈ-ਜੈਕਾਰ, ਜੈ-ਜੈਕਾਰ।" ਸੁਨਹਿਰੀ ਮੁੱਠ ਵਾਲੀ ਤਲਵਾਰ ਦੋਹਾਂ ਹੱਥਾਂ ਵਿੱਚ ਸੰਭਾਲੀ ਉਹ ਸਾਰੇ ਦਰਬਾਰੀਆਂ ਨੂੰ ਸਿਰ ਝੁਕਾ ਕੇ ਆਦਰ-ਮਾਣ ਨਾਲ ਮਿਲਿਆ। ਸਾਹਮਣੇ ਆਈ ਰੂਪਮਤੀ ਨੂੰ ਨਿਹਾਰ ਕੇ ਉਹ ਧੜਕਦਾ ਖਲੋ ਗਿਆ। ਪ੍ਰਸੰਨਤਾ ਉਸ ਤੋਂ ਸੰਭਾਲੀ ਨਹੀਂ ਜਾ ਰਹੀ ਸੀ। ਖਿੱਚਵੇਂ ਸਾਹਾਂ ਦੀ ਮਸਤੀ ਉਸ ਨੂੰ ਹੁਲਾਰਾ ਦੇ ਰਹੀ ਸੀ। ਰੂਪਮਤੀ ਦਾ ਜੀਅ ਕਰਦਾ ਸੀ, ਉਹ ਜੇਤੂ ਸੂਰਮੇ ਦੀ ਪਰਕਰਮਾ ਪਾ ਕੇ ਆਰਤੀ ਉਤਾਰੇ, ਪਰ ਉਸ ਬਾਜ਼ ਬਹਾਦਰ ਦੇ ਮੁੱਖ ਅੱਗੇ ਆਰਤੀ ਵਾਲੀ ਥਾਲੀ ਨੂੰ ਬਾਰ-ਬਾਰ ਘੁਮਾਇਆ। ਮੁੜ ਉਸ ਸੱਜੇ ਹੱਥ ਦੀ ਚੀਚੀ ਨਾਲ ਦੀ ਉਂਗਲ ਨੂੰ ਸੋਨ ਕਟੋਰੀ ਦੇ ਸੰਧੂਰ ਵਿੱਚ ਡੁਬੋਇਆ ਤੇ ਸੁਲਤਾਨ ਦੇ ਮੱਥੇ ਉੱਤੇ ਟਿੱਕਾ ਲਾ ਦਿੱਤਾ। ਰਲੇ-ਮਿਲੇ ਸੰਧੂਰ, ਚੰਦਨ ਦੇ ਟਿੱਕੇ ਅਤੇ ਰੂਪਮਤੀ ਦੀ ਉਂਗਲ ਛੋਹ ਨਾਲ ਉਹ ਇੱਕ ਵਾਰ ਹੀ ਚਰਨਾ ਗਿਆ। ਉਸ ਚੰਦਨ ਦੀ ਸੁਗੰਧ ਬੇਸ਼ੁਮਾਰ ਮਾਨੀ ਸੀ, ਪਰ ਉਸ ਦੀ ਲੇਅ ਕਣ-ਕਣ ਕੰਬਣੀ ਛੇੜੇਗੀ, ਪਹਿਲੀ ਵਾਰ ਮਹਿਸੂਸ ਕੀਤੀ ਸੀ। ਉਹ ਇਹ ਵੀ ਜਾਣਦਾ ਸੀ ਕਿ ਹਿੰਦੂ ਜ਼ਨਾਨੀ ਤੋਂ ਟਿੱਕਾ ਲਗਵਾਉਣਾ ਇਸਲਾਮੀ ਸ਼ਰਾਅ ਦੇ ਖ਼ਿਲਾਫ਼ ਹੈ, ਪਰ ਪਿਆਰ ਤਰੰਗ ਵਿੱਚ ਉਹ ਇੰਨਾ ਮਸਤ-ਮਗਨ ਸੀ ਕਿ ਉਹ ਸਭ ਕੁਝ ਹੀ ਭੁੱਲ ਗਿਆ। ਅੱਖਾਂ ਮੀਟੀ ਉਹ ਰੂਪਮਤੀ ਨਾਲ ਅੰਬਰ ਉਡਾਰੀਆਂ ਮਾਰ ਰਿਹਾ ਸੀ। ਮੂਰਤੀ ਨਰੈਣ ਦੀ ਧੰਨਵਾਦੀ ਆਵਾਜ਼ ਨੇ ਉਸ ਨੂੰ ਝੰਜੋੜਿਆ ਤੇ ਉਹ ਹੱਥ ਜੋੜੀ ਅਰਜ਼ ਕਰ ਰਿਹਾ ਸੀ, "ਪਿਆਰੇ ਸੁਲਤਾਨ ਹਜ਼ੂਰ, ਭਗਵਾਨ ਆਪ ਜੀ ਦੀਆਂ ਸ਼ਾਨਦਾਰ ਜਿੱਤਾਂ ਨੂੰ ਹੋਰ ਚਾਰ ਚੰਨ ਲਾਵੇ। ਤੁਹਾਡੀ ਲੰਬੀ ਉਮਰ ਦੀ ਅਸੀਂ ਸਾਰੇ ਕਾਮਨਾ ਕਰਦੇ ਹਾਂ। ਤੁਹਾਡੇ ਬਹੁਤ ਆਭਾਰੀ ਹਾਂ। ਇਸ ਛੋਟੇ ਜਿੰਨੇ ਰਾਜ ਨੂੰ ਤੁਸਾਂ ਬਾਜ-ਗੁਜ਼ਾਰੀ ਤੋਂ ਮੁਕਤ ਕਰਵਾ ਕੇ ਸਾਡਾ ਸਿਰ ਉੱਚਾ ਕੀਤਾ ਏ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਮਾਂਡੂ ਦੇ ਹਮੇਸ਼ਾ-ਹਮੇਸ਼ਾ ਵਫ਼ਾਦਾਰ ਰਹਾਂਗੇ। ਤੁਸੀਂ ਸਾਨੂੰ ਗੁਲਾਮੀ ਤੋਂ ਛੁਟਕਾਰਾ ਦਿਵਾਇਆ। ਸਮਝ ਨਹੀਂ ਆਉਂਦੀ ਤੁਹਾਡੇ ਕਿਵੇਂ ਸ਼ੁਕਰਗੁਜ਼ਾਰ ਹੋਈਏ। ਈਸ਼ਵਰ ਨੇ ਤੁਹਾਨੂੰ ਜਿੱਤ, ਤਾਕਤ, ਲਿਆਕਤ ਅਤੇ ਬਹਾਦਰੀ ਵਰਗੇ ਤੋਹਫ਼ਿਆਂ ਨਾਲ ਮਾਲਾਮਾਲ ਕੀਤਾ ਹੈ। ਅਸੀਂ ਤਾਂ ਤੁਹਾਡੇ ਸਦਕੇ ਬਲਿਹਾਰੇ ਹੀ ਜਾ ਸਕਦੇ ਹਾਂ।" ਮੂਰਤੀ ਨਰੈਣ ਗਲ ਸਫ਼ੇਦ ਦੁਪੱਟਾ ਪਾਈ ਸੁਲਤਾਨ ਅੱਗੇ ਝੁਕਿਆ ਹੋਇਆ ਸੀ। ਸੁਲਤਾਨ ਨੇ ਦਿਲੀ ਅਪਣੱਤ ਵਿਖਾਉਣ ਲਈ ਮੂਰਤੀ ਨੂੰ ਗਲਵੱਕੜੀ ਵਿੱਚ ਲੈ ਲਿਆ। "ਮੂਰਤੀ ਜੀ, ਤੁਹਾਡੀਆਂ ਬਰਕਤਾਂ ਤੁਸਾਂ ਖ਼ੁਦਾਵੰਦ ਕਰੀਮ ਤੋਂ ਮੇਰੇ ਲਈ ਮੰਗੀਆਂ ਹਨ, ਉਹ ਸਭ ਤੁਹਾਨੂੰ ਵੀ ਮਿਲਣ, ਜਾਂ ਅਸੀਂ ਸਾਰੀਆਂ ਸਾਂਝੀਆਂ ਕਰ ਲਈਏ।" ਇੰਨੀ ਆਖਣ ਨਾਲ ਦੋਹੀਂ ਧਿਰੀਂ ਹਾਸੜ ਪੈ ਗਈ। ਬਰਕਤਾਂ ਸਾਂਝੀਆਂ ਕਰਨ ਵਾਲੀ ਗੱਲ ਨੇ ਰੂਪਮਤੀ ਦੀ ਪ੍ਰਸੰਨਤਾ ਨੂੰ ਉਛਾਲਾ ਦੇ ਮਾਰਿਆ। ਉਸ ਤੋਂ ਖੁਸ਼ੀ ਬੋਚੀ ਨਹੀਂ ਸੀ ਜਾ ਰਹੀ। ਆਖਣ ਲੱਗੀ, "ਪਿਤਾ ਸਮਾਨ ਮੂਰਤੀ ਜੀਓ, ਮੈਂ ਚਾਹੁੰਦੀ ਹਾਂ ਦੱਖਣੀਆਂ ਨੂੰ ਇਸ ਸਾਲ ਦੀ ਦੇਣ ਵਾਲੀ ਬਾਜ-ਗੁਜ਼ਾਰੀ ਸੁਲਤਾਨ ਦੇ ਜੇਤੂ ਸਿਪਾਹੀਆਂ ਵਿੱਚ ਵੰਡ ਦਿੱਤੀ ਜਾਵੇ। ਫੌਜਦਾਰਾਂ ਨੂੰ ਖ਼ਿਲਅਤਾਂ ਬਖ਼ਸ਼ੀਆਂ ਜਾਣ। ਅਸਾਂ ਮਾਂਡੂ ਰਾਜ ਨਾਲ ਸਦੀਵੀਂ ਮਿੱਤਰਤਾ ਗੰਢ ਕੇ ਰੱਖਣੀ ਹੈ।" ਸੁਲਤਾਨ ਝੱਟ ਬੋਲ ਪਿਆ, "ਅਸੀਂ ਤੁਹਾਡੀ ਮਿੱਤਰਤਾ ਜ਼ਰੂਰ ਲੈ ਕੇ ਜਾਵਾਂਗੇ, ਪਰ ਬਾਕੀ ਸਭ ਇਨਾਮ ਮਾਂਡੂ ਆਪਣੇ ਸ਼ਾਹੀ ਖ਼ਜ਼ਾਨੇ ਵਿੱਚੋਂ ਦੇਵੇਗਾ। ਅਸੀਂ ਆਪਣੇ ਬਚਨ ਅਨੁਸਾਰ ਤੁਹਾਡਾ ਇੱਕ ਟਕਾ ਨਹੀਂ ਖ਼ਰਚ ਕਰਵਾਉਣਾ। ਦੱਖਣੀਆਂ ਦੇ 100 ਦੇ ਕਰੀਬ ਕੈਦੀ ਐ, ਉਹ ਵੀ ਤੁਹਾਡੇ ਹਵਾਲੇ।"
ਉਹਨਾਂ ਨੂੰ ਛੱਡੋ ਨਾ ਛੱਡੋ, ਨਿਸੰਗ ਜੰਗ ਦਾ ਹਰਜਾਨਾ ਵਸੂਲ ਲਵੋ। ਮਾਂਡੂ ਹਰ ਭੀੜ ਵਿੱਚ ਮੈਂ ਯਕੀਨ ਦਿਵਾਉਂਦਾ ਹਾਂ, ਤੁਹਾਡੀ ਬਾਂਹ ਬਣਿਆ ਰਹਾਂਗਾ।" ਮੁੱਖ ਮੰਤਰੀ ਨੇ ਮੁੜ ਬੇਨਤੀ ਕੀਤੀ, "ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਕੈਦੀ ਉਹ ਤੁਸਾਂ ਬਣਾਏ ਐ, ਉਹਨਾਂ ਨਾਲ ਜੋ ਮਰਜ਼ੀ ਸਲੂਕ ਕਰੋ। ਜੇ ਤੁਸੀਂ ਦਰਿਆ-ਦਿਲੀ ਨਾਲ ਸਾਨੂੰ ਭਾਈਵਾਲ ਬਣਾਉਂਦੇ ਹੋ ਤਾਂ ਅਸੀਂ ਤੁਹਾਨੂੰ ਬਰਾਬਰ ਸ਼ਰੀਕ ਕਰਕੇ ਦੱਖਣੀਆਂ ਨਾਲ ਅਜਿਹਾ ਸਮਝੌਤਾ ਚਾਹਾਂਗੇ ਕਿ ਉਹ ਖ਼ਰਾਜ ਲੈਣਾ ਭੁੱਲ ਜਾਣ। ਸਮਝੌਤੇ ਨਾਲ ਅਸੀਂ ਉਹਨਾਂ ਦੇ ਕੈਦੀ ਛੱਡ ਦੇਈਏ ਤੇ ਉਹ ਸਾਡੇ ਉੱਤੋਂ ਹਮੇਸ਼ਾ ਲਈ ਆਪਣਾ ਦਾਬਾ ਚੁੱਕ ਲੈਣ। ਉਹ ਸਾਨੂੰ ਆਪਣੇ ਭਰਾ ਸਮਝਣ ਤੁਹਾਡੇ ਵਾਂਗ। ਅਸੀਂ ਹੋਰ ਕੁਝ ਨਹੀਂ ਚਾਹੁੰਦੇ।" ਸੁਲਤਾਨ ਨੇ ਮੰਡੀ ਦਰਬਾਰੀਆਂ ਨੂੰ ਹਰ ਤਰ੍ਹਾਂ ਤਸੱਲੀ ਦਿੰਦਿਆਂ ਆਖਿਆ, "ਮੈਂ ਚਾਹੁੰਦਾ ਹਾਂ ਜਿੱਤ ਦੀ ਖੁਸ਼ੀ ਵਿੱਚ ਭਲਕੇ ਜਸ਼ਨ ਮਨਾਇਆ ਜਾਵੇ ਅਤੇ ਦੋਹੇਂ ਧਿਰਾਂ ਦੇ ਜਵਾਨਾਂ ਦੀਆਂ ਖੇਡਾਂ ਕਰਵਾਈਆਂ ਜਾਣ।" ਅਜਿਹੇ ਜਿੱਤ ਦੇ ਮੌਕੇ ਸੁਲਤਾਨ ਦੀ ਗੱਲ ਨੂੰ ਕੀਹਨੇ ਮੋੜਨਾ ਸੀ? ਰੂਪਮਤੀ ਨੇ ਭਰਪੂਰ ਖੁਸ਼ੀ ਨਾਲ ਹਾਮੀ ਭਰ ਦਿੱਤੀ, "ਭਲਕੇ ਖੁਸ਼ੀਆਂ ਦਾ ਦਿਨ ਮਨਾਇਆ ਜਾਵੇਗਾ। ਸੁਲਤਾਨ ਦੀ ਸਾਰੀ ਸੈਨਾ ਨੂੰ ਦਾਅਵਤ ਦਿੱਤੀ ਜਾਵੇਗੀ। ਸੁਲਤਾਨ ਹਜ਼ੂਰ ਦੀ ਮਿਹਰਬਾਨੀ ਨੇ ਸਾਨੂੰ ਸੁਤੰਤਰਤਾ ਬਖ਼ਸ਼ੀ ਹੈ। ਅਸੀਂ ਉਹਨਾਂ ਦੇ ਸਾਰੇ ਸਿਪਾਹੀਆਂ ਦਾ ਧੰਨਵਾਦ ਕਰਦੇ ਹਾਂ।" ਸਿਪਾਹੀ ਰੂਪਮਤੀ ਦੇ ਖੁੱਲ੍ਹੇ ਦੀਦਾਰ ਕਰਕੇ ਖੁਸ਼ੀ ਨਾਲ ਅਚੰਭੇ ਵਿੱਚ ਆ ਗਏ। ਉਹਨਾਂ ਐਸੀ ਸੁੰਦਰ, ਜਵਾਨ ਅਤੇ ਗੁਣਵੰਤੀ ਰਾਣੀ ਕਦੇ ਵੇਖੀ ਹੀ ਨਹੀਂ ਸੀ। ਬੇਗਮਾਂ ਤਾਂ ਸਤਰਾਂ ਵਿੱਚੋਂ ਬਾਹਰ ਨਹੀਂ ਨਿਕਲਦੀਆਂ। ਜੇ ਬਾਹਰ ਆਉਂਦੀਆਂ ਸਨ ਤਾਂ ਪਰਦਿਆਂ ਵਿੱਚ ਅਤੇ ਡੋਲੀ ਵਿੱਚ ਬੈਠਣ ਤੱਕ ਸਾਰੇ ਸਿਪਾਹੀਆਂ ਨੂੰ ਧੌਣਾਂ ਨੀਵੀਆਂ ਕਰਕੇ ਖਲੋਣਾ ਪੈਂਦਾ ਸੀ। ਪਹਿਲਾ ਸਿਪਾਹੀ ਦੂਜੇ ਨੂੰ ਆਖਣ ਲੱਗਾ, "ਮਰ ਓਏ ਰਫ਼ੀਕਿਆ, ਰੂਪ ਰਾਣੀ ਨੂੰ ਵੇਖ ਕੇ ਮੇਰਾ ਤਾਂ ਸਾਹ ਹੀ ਉਤਾਂਹ ਚੜ੍ਹ ਗਿਆ ਈ।" ਸੁਲਤਾਨ ਦੀ ਕਿਸਮਤ ਯਾਰਾ, ਬਿੱਲੇ ਦੇ ਬਾਗ਼ੀ ਛੱਕਾ ਟੁੱਟਾ। ਘੱਟੋ-ਘੱਟ ਆਪਾਂ ਦੀਦਾਰੇ ਕਰਕੇ ਤਾਂ ਨਿਹਾਲ ਹੋ ਗਏ। ਉਸ ਨੂੰ ਅਨੋਖਾ ਨਸ਼ਾ ਚੜ੍ਹਦਾ ਜਾ ਰਿਹਾ ਸੀ। ਢੋਲਾਂ ਅਤੇ ਨਿਫਾਰੀਆਂ ਦੀ ਸੁਰੀਲੀ ਆਵਾਜ਼ ਨਾਲ ਜੇਤੂ ਕਾਫ਼ਲਾ ਸ਼ਹਿਰ ਵੜਦਾ ਹੋ ਗਿਆ। ਕੋਠਿਆਂ ਦੀਆਂ ਛੱਤਾਂ ਉੱਤੇ ਸੁਲਤਾਨ ਦੀ ਸੈਨਾ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਸੀ। ਧੰਨਵਾਦ ਜੀ।